ਆਪਾਂ ਤੀਜਾ ਮੰਨ ਕੇ ਲੈਤੀ ਆ।
ਠੀਕ ਆ। ਲੋ ਲੇਵਾ ਲੂਵਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ, ਕੱਦ ਬੈੱਡ।
ਲੇਵਾ ਲੂਵਾ ਦਾ ਬਹੁਤ ਆ, ਬਾਕੀ ਚਾਹੇ ਨਿਆਣਾ ਪਾ ਕੇ ਘੰਟਾ ਥੱਲੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ ਜੀ।
ਹਾਂਜੀ, ਗਾਂ ਜਾਣਕਾਰੀ ਦਿਓ ਜੀ।
ਇਹ ਗਾਂ ਵੀਰੇ ਦੂਜਾ ਸੂਆ ਸੂਈ, ਤੀਜਾ ਸੂਆ ਸੂਈ ਵੀ, ਆਪਾਂ ਨੂੰ ਅਗਲੇ ਨੇ ਦੂਜਾ ਕਹਿ ਕੇ ਦਿੱਤੀ ਸੀ।
ਹਾਂਜੀ।
ਇਹਨੂੰ ਹੋ ਗਏ 7 ਕੁ ਦਿਨ ਸੂਈ ਨੂੰ, ਮਗਰ ਬੱਸਾ ਇਹਦੇ।
ਠੀਕ ਆ।
13 14 ਕਿਲੋ ਦੁੱਧ ਤਿਆਰ ਆ।
ਕੰਡੇ ਵਾਲਾ ਵੀਰੇ?
ਹਾਂ ਹਾਂ।
ਚਾਹੇ ਦੋ ਡੰਗ ਚੋਲੇ?
ਹਾਂ, 12 ਕਿਲੋ ਦੀ ਤਾਂ ਬਈ ਯਾਰ ਗਾਰੰਟੀ, ਅਗਲਾ ਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ, ਆਪਣੇ ਘਰ ਘਰ ਦੀ ਤਸੱਲੀ ਆ।
ਠੀਕ ਆ।
ਹਾਂ।
ਤੋਰ ਲਓ ਭਰਾ, ਲਓ ਜੀ।
ਤੋਰਾ ਦੂਰਾ ਦੇਖ ਲੈ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ, ਆਪਾਂ ਤੀਜਾ ਮੰਨ ਕੇ ਲੈਤੀ ਆ।
ਠੀਕ ਆ। ਲੋ ਲੇਵਾ ਲੂਵਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ, ਕੱਦ ਬੈੱਡ।
ਲੇਵਾ ਲੂਵਾ ਦਾ ਬਹੁਤ ਆ, ਬਾਕੀ ਚਾਹੇ ਨਿਆਣਾ ਪਾ ਕੇ ਘੰਟਾ ਥੱਲੇ ਬੈਠਾ ਰਾਏ ਨਹੀਂ ਵੀ ਲੱਤ ਚੱਕ ਜੂ।
ਠੀਕ ਆ, ਠੀਕ ਆ ਜੀ, ਠੀਕ ਆ। ਲੋ ਭਰਾ ਚੈੱਕ ਕਰ ਰਹੇ ਤੋਰਾ ਤਾਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਹਾਂਜੀ ਬਈ, ਰੇਟ ਜਾਇਜ਼ ਜ਼ਿਆਦਾ?
ਰੇਟ ਬਈ ਯਾਰ ਚਾਹੇ 45 ਕਰਾ ਲਓ, ਚਾਹੇ 50 ਕਰਾ ਲਓ, ਬਸ 45 ਦੀ ਆਪਾਂ ਦੇ ਦਾਂਗੇ।
ਹਾਂਜੀ। ਕਿੰਨੇ ਦੀ?
45 ਦੀ ਵੀਰੇ, 45 ਦੀ।
45,000 ਦੀ। ਠੀਕ ਆ।
ਹਾਂਜੀ, ਆ ਦੇ ਲੇਵਾ ਲੂਵਾ।
ਹੋਰ ਮਾੜਾ ਮੋਟਾ ਮਾਣ ਤਾਣ?
ਮਾਣ ਤਾਣ ਬਸ ਲਾਸਟ ਦੱਸਦਾ ਇੱਕ ਗੱਲ, 42,000 ਦੀ ਛੱਡ ਦਾਂਗੇ ਬਈ।
ਹਾਂਜੀ, 42,000 ਦੀ। ਠੀਕ ਹੈ,
13 14 ਕਿਲੋ ਦੁੱਧ ਆ, 16 17 ਕਿਲੋ ਦੁੱਧ ਦੇ ਦੂ ਆਰਾਮ ਨਾਲ ਹੀ। ਲੇਵਾ ਲੂਆ ਦਿਖਾਓ, ਪੰਡ ਵਾਲਾ ਲੇਵਾ ਚੱਕੀ।
ਠੀਕ ਆ, ਠੀਕ ਆ ਜੀ। ਲੋ ਭਰਾ, ਹਾਂ ਬਾਈ ਕਹਿੰਦਾ 42।
ਚਾਹੇ ਐਂ ਬੈਠੇ ਰਹੋ ਥੱਲੇ, ਠੰਡੀ ਠੁੰਡੀ ਪੂਰੀ ਫੁੱਲ ਆ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ 42,000 ਦੀ ਦੇ ਦਾਂਗੇ ਤੇ ਮਗਰ ਬੱਚਾ।
ਹਾਂ, ਮਗਰ ਬੱਸਾ।
ਠੀਕ ਹੈ ਜੀ। ਲੋ ਭਰਾ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.